ਜਮਨ ਕਾਲ ਸੋ ਲੋਕ ਸਵਾਰ ਨਮਸਕਾਰ ਹੈ ਤਾਂ ਇਹ ਮਹਾਰਾਜ ਜਮਨ ਕਾਲ ਸੋ ਰਕਤ ਬਨਾਇਓ ਦੇਵਦਾ ਜਿ ਸ੍ਰੀ ਬਜਾਇਓ ਆਦੰਤੇ ਕੀ ਅਵਤਾਰਾ ਸੋਈ ਗੁਰੂ ਸਮਝਿਓ ਹੋ ਮਹਾਰਾ ਨਮਸਕਾਰ ਤੀ ਸੇ ਕੋ ਹਮਾਰੀ ਸਕਲ ਪ੍ਰਜਾ ਜਨਿ ਆਪ ਸਵਾਰੀ ਸਿਵ ਕਣ ਕੋ ਸਿਵ ਗੁਣ ਸੁਖ ਦੀਓ ਸਤਨਾ ਕੋ ਪਰਮ ਬੁੱਧ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਣ ਕੁੰਟੀ ਦੇ ਕੋ ਜਿਰਾ ਸੂਲਾ ਸੋ ਪਰ ਕਿਰਪਾ ਦੇ ਸਰਫੂਲਾ ਸੰਤਨ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਖੀ ਕੀ ਕੀ ਭੀਰ ਪਛਾਨੇ ਘਟ ਘਟ ਕੇ ਉੱਪਰ ਬਟਕੀ ਜਾਣੇ ਜਬ ਜਰਾ ਕਰਾ ਕਰ ਤਾਰਾ ਪ੍ਰਜਾ ਤਰਥ ਤਬ ਦੇਹ અપਾਰ ਜਬਾ ਕਰਤ ਕਰਤ ਹੋ ਕਬ ਹੋ ਤੋ ਮਨ ਮਨ ਦੇ ਦਰਸਵਹ ਜੇ ਤੇ ਬਰਸ਼ਨ ਸੁਬਤਾਰੇ ਆਪਿ ਆਪਨੇ ਬੋਜੋ ਚਾਰ ਤੂੰ ਸਮੀ ਤੇ ਰਤਨ ਨਾਲ ਜਾਣਦ ਪੇਧ ਭੇਦੇ ਰੇ ਆਲਮ

ਕਿਰਪਾ ਦੇ ਸੁਣਿਆ ਰਹੋ ਤਾਂ ਕਿ ਤਾਤਨ ਕਮੋਹਰ ਹੋ ਰਿਦ ਸਿਦ ਘਰਮੋ ਸੁਭ ਹੋਇ ਦਿਸ ਸਾਸ ਸਕੇ ਨਾ ਕੋਇ ਠੀਕ ਵਾਰ ਜੀ ਤੁਮੈ ਸੁਮਾਰਾ ਕਾਲ ਪਾਰ ਸਿ ਤਾਇਓ ਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰੇ ਦਿਸ ਧੋਪ ਤੇ ਰਹਾ ਖੜਕੇਤ ਮੈਂ ਸ਼ਰਨ ਤੇ ਹਾਰੀ ਆਪ ਹਾਦ ਲਿਹਿੋ ਬਾਰੀ ਸਰਗ ਠੋਰਮ ਹੋ ਸੁਹਾਏ ਦਿਸ ਧੋਪ ਚਲੇ ਹੋ ਬਚਾਈ ਖੜਕੇਤ ਮੈਂ ਸ਼ਰਨ ਤੇ ਹਾਰੀ ਆਪ ਹਾਦ ਲਿਹਿੋ ਬਾਰੀ ਸਰਗ ਠੋਰਮ ਹੋ ਸੁਹਾਏ ਦਿਸ ਧੋਪ ਚਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ